Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਤੁਸੀਂ ਦੇਖ ਰਹੇ ਹੋ Nawanshahr Sargarmiyan YouTube channel. ਕਿਸਾਨਾਂ ਵੱਲੋਂ ਪੰਜਾਬ ਬੰਦ ਦੇ ਦਿੱਤੇ ਸੱਦੇ ਨੂੰ ਲੈ ਕੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ Nawanshahr Sargarmiyan YouTube channel ਦੀ ਇਸ ਸੰਬੰਧੀ Nawanshahr ਅਤੇ ਟੋਲ ਪਲਾਜਾ ਬਹਿਰਾਮ ਤੋਂ ਪੱਤਰਕਾਰ ਪਰਦੇਸੀ ਵੱਲੋਂ ਰਿਕਾਰਡ ਕੀਤੀ ਵਿਸ਼ੇਸ਼ ਰਿਪੋਰਟ।
ਤੇ ਪਹੁੰਚਦਾ ਪਹਿਲ ਦੇ ਆਧਾਰ ਤੇ ਅਮਰਜੀਤ ਸਿੰਘ। ਕੀ ਫਤਿਹ। ਤੁਸੀਂ ਸਾਰੇ ਬਹੁਤ ਸਤਿਕਾਰਯੋਗ ਹੋ, ਸਾਰੇ ਬਹੁਤ ਸੂਝਵਾਨ ਹੋ, ਇਹਨਾਂ ਧਰਨਿਆਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਹੋ। ਜਿਵੇਂ ਕਿ ਆਪਾਂ ਜਾਣਦੇ ਹਾਂ, ਦੁਬਾਰਾ ਫਿਰ ਆਪੋ ਆਪਣੇ ਤੌਰ ਤੇ ਸੰਘਰਸ਼ ਦੇ ਰਾਹ ਤੇ ਪੈ ਗਈਆਂ ਕਿ ਅਸੀਂ ਏਕਾ ਛੱਡ ਕੇ ਫਿਰ ਉਹਨਾਂ ਨੂੰ ਦੁਬਾਰਾ ਅਲੱਗ-ਅਲੱਗ।
ਪਹਿਲਾਂ ਤਨਖਾਹ ਕਰਦੇ ਆ, ਫਿਰ ਬੱਚੇ ਖੁੱਲੇ ਦੀ ਤੁਹਾਡੀ ਯੋਜਨਾ ਪਾਉਂਦੇ ਆ। ਤਾਂ ਤੁਹਾਡੇ
ਵਾਹਿਗੁਰੂ ਦੀ ਕਿਰਪਾ ਦੇ ਨਾਲ ਜੂਝਦੇ ਹਾਂ, ਜੂਝ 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 ਕੇ ਮਰਦੇ ਹਾਂ, ਕਦੇ ਆਪਣਾ ਮਰਿਆ ਹੋਇਆ। ਜੇ ਸਾਹਿਬਜ਼ਾਦਿਆਂ ਨੇ ਕੁਰਬਾਨੀ ਦਿੱਤੀ ਤਾਂ ਹੁਣ ਅੱਜ ਦੇਖੋ ਹਫ਼ਤਾ ਹਫ਼ਤਾ ਦੋ ਦੋ ਸੰਗਤਾਂ ਜਾਂਦੀਆਂ ਹਨ, ਪਰ ਉਹਨਾਂ ਦੇ ਵਿੱਚ ਉਹਨਾਂ ਦਾ ਇਤਿਹਾਸ ਜਾਣ ਇਤਿਹਾਸ ਦੇ ਨਾਲ ਜੋੜਨ ਵਾਲੇ ਘੱਟ ਹਨ।
ਉਹਨਾਂ ਨੂੰ ਚੁਣਿਆ ਹੈ। ਪੰਜਾਬ ਦੇ ਕਿਸਾਨ ਸੜਕਾਂ ਤੇ ਬੈਠੇ ਹੈ ਤੇ ਉਹਨਾਂ ਨੂੰ ਚਾਹੀਦਾ ਤਾਂ ਇਹ ਹੈ, ਜਿਹੜੇ ਬਾਨਵੇਂ ਦੇ ਬਾਨਵੇਂ ਗੁੰਗੇ, ਹੁਣ ਤਾਂ ਮੇਰੇ ਖਿਆਲ ਚੁਰਾਨਵੇਂ ਹੋ ਗਏ, ਇਹ ਸਾਰੇ ਦੇ ਸਾਰੇ ਗੁੰਗੇ। ਜੇ ਤਾਂ ਇਹਨਾਂ ਦੇ ਇਹਨਾਂ ਦੀਆਂ ਦੋ ਐਮਐਲਏ ਨੇ ਕਿਹਾ ਸੀ ਪਾਪਾ ਜੀ ਉਹਨਾਂ ਨੂੰ, ਕੇਜਰੀਵਾਲ ਨੂੰ, ਜਿਹੜੇ ਤਾਂ ਇਹਨਾਂ ਦੇ ਪਾਪਾ ਜੀ ਨੂੰ ਕੋਈ ਅਰੈਸਟ ਕਰ ਲੈਂਦਾ, ਫੇਰ ਤਾਂ ਇਹ ਜਾ ਕੇ ਉੱਥੇ ਚੀਕਾਂ ਮਾਰਦੇ, ਹੱਥਾਂ 'ਚ ਤਖਤੀਆਂ ਫੜ ਕੇ ਸੜਕਾਂ ਤੇ ਉੱਥੇ ਰੌਲਾ ਪਾਉਂਦੇ ਨੇ ਦਿੱਲੀ 'ਚ।
ਤੇ ਅੱਜ ਪੰਜਾਬ ਦੇ ਕਿਸਾਨਾਂ ਨੂੰ ਲੋੜ ਹੈ, ਅੱਜ ਪੰਜਾਬ ਦਾ ਕਿਸਾਨ ਮਰ ਰਿਹਾ ਹੈ, ਤੇ ਅੱਜ ਬਾਨਵੇਂ ਗੂੰਗੇ ਕਿਉਂ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਆ? ਅੱਜ ਕਿਉਂ ਨਹੀਂ ਦਿੱਲੀ ਜਾਂਦੇ? ਅੱਜ ਮੁੱਖ ਮੰਤਰੀ ਕਿਉਂ ਨਹੀਂ ਦਿੱਲੀ ਜਾਂਦਾ? ਕਿਉਂ ਨਹੀਂ ਪ੍ਰਧਾਨ ਮੰਤਰੀ ਦੇ ਵਾਸਤੇ ਅੱਗੇ ਬਹਿੰਦੇ? ਕਿਉਂ ਨਹੀਂ ਲੋਕ ਸਭਾ ਦੇ ਅੱਗੇ ਬਹਿੰਦੇ? ਇਹਦਾ ਮਤਲਬ ਹੈ ਕਿ ਪੰਜਾਬ ਸਰਕਾਰ ਦੀ ਮਿਲੀ ਭੁਗਤ ਨਾਲ ਸਾਰਾ ਕੁਝ ਹੋ ਰਿਹਾ ਹੈ। ਤੇ ਪੰਜਾਬ ਸਰਕਾਰ ਜਿਹੜੀ ਆ ਉਹ ਗੋਂਗਲੂਆਂ ਤੋਂ ਮਿੱਟੀ ਝਾੜਨੇ ਵਾਲੀ ਗੱਲ, ਜਿਵੇਂ ਸੁਪਰੀਮ ਕੋਰਟ ਨੇ ਕਿਹਾ ਵੀ ਤੁਸੀਂ ਜਾਓ, ਉਹ ਸਿਰਫ ਖਾਨਾ ਪੂਰਤੀ ਲਈ ਗਏ ਨੇ, ਪਰ ਉਹ ਅਸਲ ਦੇ ਵਿੱਚ ਜਿਹੜਾ ਆ ਇਹ ਜਿਹੜੀ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਕਿਸਾਨ ਨੂੰ ਅੱਜ ਰੋਲ ਰਹੀ ਹੈ।
ਅੱਜ ਤੋਂ ਬਾਅਦ ਅਗਲੀ ਰਣਨੀਤੀ ਹੋਏਗੀ ਅਗਰ ਫੈਸਲਾ ਨਹੀਂ ਕੁਛ?
ਦੇਖੋ, ਅੱਜ ਬਹੁਤ ਅੱਛੀ ਗੱਲ ਜਿਹੜੀ ਨਿਕਲ ਕੇ ਆਈ ਆ ਵੀ ਅੱਜ ਦੇ ਇਸ ਬੰਦ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੇ, ਜਿਹੜਾ ਐਸਕੇਐਮ, ਐਸਕੇਐਮ ਨਾਨ ਪੋਲੀਟੀਕਲ, ਕਿਸਾਨ ਮਜ਼ਦੂਰ ਮੋਰਚਾ, ਸਾਰੀਆਂ ਜਥੇਬੰਦੀਆਂ ਨੇ ਸਮਰਥਨ ਕੀਤਾ ਔਰ ਸਾਰੇ ਹੀ ਇਹਦੇ ਵਿੱਚ ਆਏ ਨੇ। ਔਰ ਇਹ ਚੰਗੀ ਗੱਲ ਹੈ, ਇੱਕ ਚੰਗੇ ਪਾਸੇ ਨੂੰ ਤੁਰੇ ਆ ਔਰ ਏਕੇ ਵੱਲ ਨੂੰ ਤੁਰੇ ਆ। ਸਾਰੀਆਂ ਜਥੇਬੰਦੀਆਂ ਅਗਲੀ ਮੀਟਿੰਗ ਹੁਣ ਬੁਲਾਵਾਂਗੇ, ਬੁਲਾ ਕੇ ਪੂਰੇ ਭਾਰਤ ਦੇ ਵਿੱਚੋਂ, ਜਿਵੇਂ ਟਿਕੈਤ ਸਾਹਿਬ ਵੀ ਬੋਲ ਕੇ ਗਏ ਉਦੋਂ ਖਨੌਰੀ ਵੀ ਦਿੱਲੀ ਨੂੰ ਘੇਰਨਾ ਪਊ, ਗਾਜੀਪੁਰ ਸਾਈਡ ਤੋਂ ਵੀ, ਪਰਿਓਂ ਰਾਜਸਥਾਨ ਸਾਈਡ ਤੋਂ ਵੀ, ਮੱਧ ਪ੍ਰਦੇਸ਼ ਸਾਈਡ ਤੋਂ ਵੀ, ਸਾਰੇ ਹੀ ਪਾਸਿਓਂ ਦਿੱਲੀ ਨੂੰ ਅੱਗੇ ਵਾਂਗ ਘੇਰਨਾ ਪਊ, ਫਿਰ ਸਰਕਾਰ ਮੰਨੂਗੀ, ਫਿਰ ਇੱਧਰ ਨੂੰ ਸੰਘਰਸ਼ ਜਾਏਗਾ, ਇਹਨੂੰ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਲੱਗਦਾ ਉੱਨੀ ਵੀਹ ਵਾਲੇ ਵੀਹ ਵਾਲੇ ਹਾਲਾਤ ਬਣ ਗਏ, ਉੱਨੀ ਵੀਹ ਵਾਲੇ ਜੋ।
ਬਿਲਕੁਲ ਬਿਲਕੁਲ, ਵੀਹ ਇੱਕੀ ਦਾ ਜਿਹੜਾ ਅੰਦੋਲਨ ਸੀ ਉਹਨੂੰ ਫਿਰ ਯਾਦ ਕਰਾ ਦੇਵਾਂਗੇ ਜੇ ਸਰਕਾਰ ਅੱਜ ਨਹੀਂ ਮੰਨਦੀ ਤਾਂ।
ਵੈਸੇ ਸੁਪਰੀਮ ਕੋਰਟ ਦੀ ਇੱਕ ਹੋਰ ਗੱਲ ਸਾਹਮਣੇ ਆਈ ਕਿ ਜਿਹੜੇ ਅ, ਡੱਲੇਵਾਲ ਸਾਹਿਬ ਨੂੰ ਮੈਡੀਕਲ ਏਡ ਦੇਣ ਤੋਂ ਰੋਕਣਗੇ, ਉਹਨਾਂ ਦੇ ਖਿਲਾਫ ਸੁਸਾਈਡ ਲਈ ਉਕਸਾਉਣ ਦੇ ਪਰਚੇ ਕੱਟੇ ਜਾਣਗੇ। ਇਹਦੇ ਲਈ।
ਦੇਖੋ, ਇਹ ਮੈਂ ਪਹਿਲਾਂ ਹੀ ਕਿਹਾ ਵੀ ਸਾਡੀ ਸੁਪਰੀਮ ਕੋਰਟ ਜਿਹੜੀ ਆ ਮਾਨਯੋਗ ਸਰਵਉੱਚ ਅਦਾਲਤ ਹੈ, ਪਰ ਅੱਜ ਲੋਕਾਂ ਦਾ ਨਿਆਂਪਾਲਿਕਾ ਤੋਂ ਵਿਸ਼ਵਾਸ ਉੱਠ ਗਿਆ। ਅੱਜ ਲੋਕਤੰਤਰ ਦਾ ਘਾਣ ਕਰ ਦਿੱਤਾ ਵੀ ਤੁਸੀਂ ਅੱਜ ਅਗਰ ਡੱਲੇਵਾਲ ਸਾਹਿਬ ਕਹਿੰਦੇ ਨੇ ਕਿ ਮੇਰੀ ਪੋਲੀਟੀਕਲ ਮੌਤ ਨਹੀਂ ਹੋਣੀ ਚਾਹੀਦੀ, ਵੀ ਭਾਈ ਆਪਣੇ ਕੇਡਰ ਨੂੰ ਕਹਿੰਦੇ ਨੇ, ਆਪਣੇ ਕਿਸਾਨਾਂ ਨੂੰ ਕਹਿੰਦੇ ਨੇ, ਆਪਣੇ ਪੰਜਾਬ ਦੇ ਕਿਸਾਨਾਂ ਨੂੰ ਕਹਿੰਦੇ ਨੇ, ਹਰਿਆਣੇ ਦੇ ਕਿਸਾਨਾਂ ਨੂੰ, ਰਾਜਸਥਾਨ ਦੇ ਨੂੰ ਕਹਿੰਦੇ ਨੇ ਵੀ ਭਾਈ ਘੇਰਾਬੰਦੀ ਬਣਾ ਕੇ ਰੱਖੋ, ਮੈਨੂੰ ਇਹ ਚੱਕ ਕੇ ਲੈ ਗਿਆ, ਮੇਰੀ ਪੋਲੀਟੀਕਲ ਮੌਤ ਹੋਏਗੀ, ਕੋਈ ਮੰਗ ਨਹੀਂ ਮੰਨੇਗਾ। ਤੇ ਫਿਰ ਜੇਕਰ ਡੱਲੇਵਾਲ ਸਾਹਿਬ ਦੀ ਇੱਛਾ ਪੂਰਤੀ ਕਰਦੇ ਹੋਏ ਉਹ ਸਾਰੇ ਹੀ ਕਿਸਾਨ ਘੇਰਾਬੰਦੀ ਕਰਦੇ ਨੇ, ਕੀ ਸੁਪਰੀਮ ਕੋਰਟ ਸਾਡੀ ਅੱਜ ਇਹ ਚਾਹੁੰਦੀ ਹੈ ਵੀ ਇੱਕ ਜਿਹੜਾ ਕਿਸਾਨ ਹੈ ਉਹਨੂੰ ਚੁੱਕਣ ਵਾਸਤੇ ਹਜ਼ਾਰਾਂ ਕਿਸਾਨ ਸ਼ਹੀਦ ਕਰਨੇ ਨੇ, ਉੱਥੇ ਟਕਰਾਓ ਦੀ ਸਥਿਤੀ ਬਣਾਉਣਾ ਚਾਹੁੰਦੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ? ਸੋ ਇਸੇ ਕਰਕੇ ਸਵਾਲਾਂ ਦੇ ਘੇਰੇ 'ਚ ਹੈ ਸੁਪਰੀਮ ਕੋਰਟ। ਜੇਕਰ ਸੁਪਰੀਮ ਕੋਰਟ ਨੂੰ ਲੱਗਦਾ ਹੈ ਵੀ ਡੱਲੇਵਾਲ ਸਾਹਿਬ ਦਾ ਮਨ ਵਰਤ ਲਾਉਣਾ ਹੈ, ਕਿਉਂ ਨਹੀਂ ਭਾਰਤ ਸਰਕਾਰ ਨੂੰ ਕਹਿੰਦੀ ਗੱਲ ਕਰੋ? ਸੁਪਰੀਮ ਕੋਰਟ ਉੱਧਰ ਨੂੰ ਕਿਉਂ ਨਹੀਂ ਜਾਂਦੀ? ਸੋ ਇਹ ਸ਼ੱਕ ਦੇ ਘੇਰੇ 'ਚ ਹੈ ਸੁਪਰੀਮ ਕੋਰਟ ਜਿਹੜੀ ਹੈ। ਜੇਕਰ ਇਹ ਕਰਨਾ ਚਾਹਣਗੇ ਤੇ ਪੰਜਾਬ ਦਾ ਮਾਹੌਲ ਖਰਾਬ ਹੋਏਗਾ। ਤੁਸੀਂ ਅੱਜ ਵੇਖੋ ਵੀ ਅੱਜ ਜਨ ਜਨ ਬੱਚਾ ਬੱਚਾ ਜਿਹੜਾ ਸੜਕਾਂ ਤੇ ਉਤਰਿਆ ਹੋਇਆ, ਤੇ ਫਿਰ ਸਾਰੇ ਇਹ ਰੁੱਖ ਕਰ ਦੇਣਗੇ ਖਨੌਰੀ ਵੱਲ ਦਾ, ਫਿਰ ਕੀ ਬਣੂਗਾ? ਜੇ ਲੋਕ ਵਿਦਰੋਹ ਤੇ ਉਤਰੇ ਫਿਰ ਕੀ ਬਣੂਗਾ? ਸੋ ਇੱਧਰ ਨੂੰ ਅਸੀਂ ਜਿਹੜੀ ਖਾਸ ਕਰ ਪੰਜਾਬ ਸਰਕਾਰ ਭਗਵੰਤ ਮਾਨ ਜੀ ਨੂੰ ਕਹਿੰਦੇ ਆ, ਕਿਤੇ ਬਰਗਾੜੀ ਵਾਲਾ ਮਾਹੌਲ ਨਾ ਬਣਾ ਲਿਓ।
ਜਿਹੜਾ ਤੁਹਾਡਾ ਲੋਕਾਂ ਦਾ ਪਿੰਡਾਂ 'ਚ ਵੜਨਾ ਬੰਦ ਹੋ ਜਾਵੇ, ਫਿਰ ਤੁਸੀਂ ਕੱਲ੍ਹ ਨੂੰ ਮਾਫੀਆਂ ਮੰਗਦੇ ਫਿਰੋ ਬਾਕੀਆਂ ਵਾਂਗ। ਤੇ ਭਾਈ ਇਹ ਹਾਲਾਤਾਂ ਨੂੰ ਵੇਖ ਕੇ ਪੰਜਾਬ ਦੇ ਲੋਕਾਂ ਦਾ ਸਾਥ ਦਿਓ ਤੇ ਤੁਸੀਂ ਜਾ ਕੇ ਬਾਨਵੇਂ ਆਪਣੇ ਲੈ ਕੇ ਨਾਲ, ਮੈਂ ਤਾਂ ਬਾਨਵੇਂ ਨਹੀਂ ਕਹਿੰਦਾ, ਮੈਂ ਤਾਂ ਕਹਿੰਦਾ ਇੱਕ ਸੌ ਸਤਾਰਾਂ ਦੇ ਸਤਾਰਾਂ ਜਾਣ, ਬਾਕੀਆਂ ਨੂੰ ਵੀ ਨਾਲ ਲੈਣ, ਜਿੰਨੇ ਐਮਪੀ ਐਮਐਲਏ ਆ, ਰਾਜ ਸਭਾ ਮੈਂਬਰ, ਸਾਰਿਆਂ ਨੂੰ ਲੈ ਕੇ ਜਾਣ ਔਰ ਜਾ ਕੇ ਉੱਥੇ ਬਹਿ ਜਾਣ ਉਹਦੇ ਦਰ ਦੇ ਅੱਗੇ, ਨਰਿੰਦਰ ਮੋਦੀ ਦੇ ਬਹਿ ਜਾਣ ਲੋਕ ਸਭਾ ਦੇ ਅੱਗੇ, ਤੇ ਭਾਈ ਇਹਦਾ ਹੱਲ ਕਢਾਓ, ਇਦਾਂ ਹੱਲ ਨਿਕਲਣਾ। ਤੇ ਜੇ ਤੁਸੀਂ ਕਹੋ ਵੀ ਲਾਠੀ ਨਾਲ ਬਲ ਪ੍ਰਯੋਗ ਨਾਲ ਚੱਕ ਲੈਣਾ, ਫਿਰ ਪੰਜਾਬ ਦਾ ਮਾਹੌਲ ਖਰਾਬ ਹੋਏਗਾ। ਜੇ ਟਕਰਾਓ ਦੀ ਸਥਿਤੀ ਬਣਦੀ ਹੈ ਤੇ ਉਹਦੇ ਵਾਸਤੇ ਪੰਜਾਬ ਸਰਕਾਰ ਦੋਸ਼ੀ ਹੋਏਗੀ। ਦੇਖੋ, ਸਾਡੀ ਜਿਹੜੀ ਭਾਰਤ ਸਰਕਾਰ ਹੈ ਉਹ ਇਹ ਸਮਝਦੇ ਆ ਵੀ ਕਾਰਪੋਰੇਟ ਪੱਖੀ ਹੈ, ਉਹ ਕੇਵਲ ਕਿਸਾਨ ਨੂੰ ਰੋਲਣਾ ਹੀ ਨਹੀਂ, ਕਿਸਾਨ ਨੂੰ ਖੇਤੀ ਚੋਂ ਬਾਹਰ ਕਰਨਾ ਚਾਹੁੰਦੀ ਹੈ। ਇਹ ਜਿਹੜਾ ਡਬਲਯੂ ਟੀ ਓ ਦਾ ਇਸ਼ਾਰਾ ਉੱਪਰੋਂ ਵੀ ਜਿਹੜੇ ਇੱਕ ਇੱਕ ਹਜ਼ਾਰ ਏਕੜ ਦੇ ਫਾਰਮ ਬਣਾਓ ਤੇ ਇਹ ਜਿਹੜੇ ਛੋਟੇ ਕਿਸਾਨ ਉਹਨਾਂ ਨੂੰ ਖੇਤੀ ਚੋਂ ਬਾਹਰ ਕਰੋ, ਸਾਡੀ ਸਰਕਾਰ ਉਸ ਨੀਤੀ ਤੇ ਕੰਮ ਕਰ ਰਹੀ ਹੈ। ਸੋ ਇਹ ਬਿਲਕੁਲ ਜਿਹੜੀ ਕਿਸਾਨ ਮਾਰੂ, ਮਜ਼ਦੂਰਾਂ ਦੇ ਮਾਰੂ, ਇਹ ਨੀਤੀਆਂ ਤੇ ਸਰਕਾਰ ਕੰਮ ਕਰ ਰਹੀ ਹੈ। ਇਸ ਕਰਕੇ ਆ ਜਿਹੜਾ ਅੰਦੋਲਨ ਹੈ ਇਹ ਗਿਆਰਾਂ ਮਹੀਨੇ ਤੋਂ ਲਗਭਗ ਆ ਤੇਰਾਂ ਜਨਵਰੀ ਨੂੰ ਗਿਆਰਾਂ ਮਹੀਨੇ ਹੋ ਜਾਣੇ, ਸਾਢੇ ਦਸ ਮਹੀਨੇ ਤੋਂ ਉੱਪਰ ਹੋ ਗਏ। ਸੋ ਇਹ ਚੱਲ ਰਿਹਾ। ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਲਗਭਗ ਚੌਂਤੀਵਾਂ ਦਿਨ ਹੈ ਉਹਨਾਂ ਨੂੰ, ਸੋ ਉਹਨਾਂ ਦਾ ਅਠਾਰਾਂ ਕਿਲੋ ਜਿਹੜਾ ਵਜ਼ਨ ਉਹ ਘਟ ਚੁੱਕਿਆ, ਪਰ ਸਰਕਾਰ ਹਾਲੇ ਵੀ ਗੱਲ ਕਰਨ ਨੂੰ ਤਿਆਰ ਨਹੀਂ। ਦੇਸ਼ ਦੇ ਗ੍ਰਹਿ ਮੰਤਰੀ ਕੋਲ, ਪ੍ਰਧਾਨ ਮੰਤਰੀ ਕੋਲ ਔਰ ਖੇਤੀਬਾੜੀ ਮੰਤਰੀ ਕੋਲ, ਕਿਸੇ ਕੋਲ ਵੀ ਦੇਸ਼ ਦੇ ਕਿਸਾਨ ਨਾਲ ਗੱਲ ਕਰਨ ਨੂੰ ਵੀ ਟਾਈਮ ਹੈ ਨਹੀਂ। ਸੋ ਇਹਦਾ ਮਤਲਬ ਕੀ ਹੋਇਆ ਵੀ ਉਹ ਕਾਰਪੋਰੇਟ ਪੱਖੀ ਨੀਤੀਆਂ ਤੇ ਕੰਮ ਕਰ ਰਹੀ ਹੈ ਤੇ ਇਹ ਕਿਸਾਨ ਨੂੰ, ਮਜ਼ਦੂਰ ਨੂੰ, ਆਮ ਵਰਗ ਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਹੈ। ਉਸ ਰੋਸ ਵਜੋਂ ਅੱਜ ਜਿਹੜਾ ਪੰਜਾਬ ਬੰਦ ਦਾ ਸੱਦਾ ਹੈ ਤੇ ਉਹ ਬੜਾ ਸਫਲਤਾਪੂਰਵਕ, ਕਿਉਂਕਿ ਆਮ ਵਰਗ ਵੀ ਅੱਜ, ਆਮ ਲੋਕ ਵੀ ਨਿਕਲ ਕੇ ਸੜਕਾਂ ਤੇ ਆਏ ਆ।
ਮਾਨ ਜੀ, ਸੁਪਰੀਮ ਕੋਰਟ ਜਿਹੜੀ ਹੈ ਡੱਲੇਵਾਲ ਨੂੰ ਕਹਿ ਰਹੀ ਹੈ ਕਿ ਤੁਸੀਂ ਮਰਤਬਾਨ ਤੋੜੋ, ਜਾਂ ਕਿਸਾਨਾਂ ਨੂੰ ਵੀ ਕਹਿ ਰਹੀ ਹੈ ਕਿ ਤੁਸੀਂ ਰੋਕ ਰਹੇ ਹੋ। ਇਹਦੇ ਤੇ ਕੀ ਤੁਹਾਡਾ ਰਿਐਕਸ਼ਨ ਹੈ ਜਿਹੜਾ ਸਰ?
ਦੇਖੋ, ਮੈਂ ਸਾਡੀ ਸਰਵਉੱਚ ਅਦਾਲਤ ਹੈ, ਪਰ ਮੈਂ ਬਹੁਤ ਵਾਰ ਕਿਹਾ ਕਿ ਇਹ ਸਾਡੀ ਸਰਵਉੱਚ ਅਦਾਲਤ ਜਿਹੜੀ ਹੈ ਉਹ ਕਿਤੇ ਕੇਂਦਰ ਦੇ ਦਬਾਅ ਹੇਠ ਤਾਂ ਨਹੀਂ ਕੰਮ ਕਰ ਰਹੀ। ਇਹ ਸ਼ੰਕੇ ਨੇ ਸਾਡੇ, ਇਸੇ ਕਰਕੇ ਅਸੀਂ ਅਦਾਲਤਾਂ 'ਚ ਨਹੀਂ ਜਾਂਦੇ। ਕਿਉਂ? ਕਿਉਂਕਿ ਤੁਸੀਂ ਵੇਖੋ ਵੀ ਗਿਆਰਾਂ ਮਹੀਨੇ ਹੋ ਚੱਲੇ ਨੇ ਅੰਦੋਲਨ ਚੱਲਦੇ ਨੂੰ, ਔਰ ਸੁਪਰੀਮ ਕੋਰਟ ਜਦੋਂ ਤੋਂ ਪਟੀਸ਼ਨ ਪਾਈ ਹੈ ਹਰਿਆਣਾ ਸਰਕਾਰ ਨੇ ਪਾਈ ਸੀ, ਕਿਉਂਕਿ ਹਰਿਆਣਾ ਸਰਕਾਰ ਨੂੰ ਹਾਈ ਕੋਰਟ ਨੇ ਕਿਹਾ ਸੀ ਸੜਕਾਂ ਖੋਲੋ, ਤੇ ਅਗੇਂਸਟ ਤਾਂ ਉਹਦੇ ਉਹ ਗਏ ਸੀ, ਔਰ ਉਹ ਤਾਂ ਕੋਈ ਟਿੱਪਣੀ ਨਹੀਂ ਕੀਤੀ ਵੀ ਸੜਕਾਂ ਖੋਲ੍ਹਣ ਬਾਰੇ ਸੁਪਰੀਮ ਕੋਰਟ ਨੇ, ਔਰ ਨਾ ਹੀ ਭਾਰਤ ਸਰਕਾਰ ਨੂੰ ਕੋਈ ਟਿੱਪਣੀ ਕੀਤੀ, ਨਾ ਕੋਈ ਆਰਡਰ ਕੀਤਾ। ਕਿ ਅੱਜ ਸਾਡੀ ਮਾਨਯੋਗ ਸਰਵਉੱਚ ਅਦਾਲਤ ਜਿਹੜੀ ਹੈ ਸੁਪਰੀਮ ਕੋਰਟ, ਇਹ ਭਾਰਤ ਸਰਕਾਰ ਅੱਗੇ ਕਮਜ਼ੋਰ ਪੈ ਗਈ ਆ? ਇਹ ਸਵਾਲ ਹੈ, ਇਹ ਸਵਾਲ ਬਣਦਾ ਇੱਥੇ, ਕਿਉਂਕਿ ਇੱਕ ਵੀ ਆਰਡਰ ਜਿਹੜਾ ਉਹ ਭਾਰਤ ਸਰਕਾਰ ਨੂੰ ਨਹੀਂ ਕੀਤਾ ਵੀ ਇਹਦਾ ਹੱਲ ਕੱਢੋ, ਕਿਸਾਨ ਸੜਕਾਂ ਤੇ ਬੈਠੇ ਆ, ਇਹਦਾ ਹੱਲ ਕੱਢੋ, ਇਹਨਾਂ ਨਾਲ ਕੋਈ ਮੀਟਿੰਗ ਬੁਲਾਓ। ਇੱਧਰ ਨੂੰ ਕੋਈ ਆਰਡਰ ਨਹੀਂ। ਬਾਰ-ਬਾਰ ਆਰਡਰ ਜਿਹੜਾ ਆ ਉਹ ਕਿਸਾਨਾਂ ਵੱਲੋਂ ਹੀ ਕੀਤਾ ਜਾਂਦਾ, ਔਰ ਉਸ ਆਰਡਰ ਨੂੰ ਸਰਕਾਰ ਇੰਪਲੀਮੈਂਟ ਵੀ ਨਹੀਂ ਕਰਦੀ। ਸਾਨੂੰ ਤਾਂ ਕਹਿ ਰਹੇ ਨੇ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਤੁਸੀਂ ਟਰੈਕਟਰ ਲੈ ਕੇ ਨਹੀਂ ਜਾ ਸਕਦੇ ਤੇ ਤੁਹਾਡਾ ਪ੍ਰੋਟੈਸਟ ਕਰਨਾ ਅਧਿਕਾਰ ਹੈ, ਤੁਸੀਂ ਉੱਦਾਂ ਜਾ ਸਕਦੇ ਹੋ ਹੋਰ ਕਿਸੇ ਵੀ ਜ਼ਰੀਏ। ਅਸੀਂ ਪੈਦਲ ਇੱਕ ਸੌ ਇੱਕ ਦੇ ਜਥੇ ਭੇਜੇ, ਨਹੀਂ ਜਾਣ ਦਿੱਤੇ। ਇਹਦਾ ਮਤਲਬ ਸਰਕਾਰ ਸੁਪਰੀਮ ਕੋਰਟ ਨੂੰ ਸਮਝਦੀ ਕੱਖ ਨਹੀਂ। ਇਹਦਾ ਮਤਲਬ।